ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਬਾਈ ਸਰਨ ਸਿੰਘ ਪਹੁੰਚ ਚੁੱਕੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ?
ਹਾਂਜੀ ਸਭ ਠੀਕ ਹੈ ਭਾਜੀ।
ਵਧੀਆ, ਸਿਹਤਾਂ ਠੀਕ?
ਮੇਰਾ ਮੇਰਾ ਜੀ ਮੇਰਾ।
ਚਲੋ ਸ਼ੁਕਰ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਬਿਲਕੁਲ ਬਿਲਕੁਲ ਜੀ,
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ ਵੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਰੋਟੀਆਂ ਦੋ ਹੀ ਕਹਿ ਖਾਣੀਆਂ ਵਾ, ਥੋੜ੍ਹਾ ਜਿਹਾ ਪੁੱਛ ਕੇ ਦਿਆ ਕਰੋ ਕੀ ਖਾਣਾ ਵਾ, ਕਿਵੇਂ ਖਾਣਾ, ਕਦੋਂ ਖਾਣਾ, ਇੰਨਾ ਕੁ ਖਿਆਲ ਤੇ ਲਾਗੇ ਬੈਠਿਆ ਕਰੋ।
ਬਿਲਕੁਲ ਜੀ। ਹੂੰ ਬਸ ਜੀ ਬਸ, ਬਿਲਕੁਲ।
ਹੋਰ ਕੋਈ ਵੱਡਾ ਕੰਮ ਨਹੀਂ ਹੁੰਦਾ, ਕੰਮ ਇੱਕ ਸਕਿੰਟ ਦਾ ਹੀ ਆ, ਪਰ ਆਪਾਂ ਥੋੜ੍ਹਾ ਅਣਗੋਲਣਾ ਜਿਹਾ ਕਰ ਦਿੰਦੇ ਆ, ਉਹ ਕੋਈ ਗੱਲ ਨਹੀਂ, ਉਹਨਾਂ ਬਜ਼ੁਰਗ ਗੁੱਸਾ ਕਰ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ,
ਬਾਕੀ ਗਰਮੀਆਂ ਧੁੱਪ ਛਾਂ ਦਾ ਆਪ ਖਿਆਲ ਰੱਖਣਾ ਪੈਂਦਾ ਬਜ਼ੁਰਗਾਂ ਦਾ, ਤੇ ਆਪ ਹੀ ਰੱਖਿਆ ਕਰੋ।
ਬਿਲਕੁਲ ਬਿਲਕੁਲ।
ਕਈ ਵਾਰ ਜਿੱਦ ਕਰਦੇ ਮੈਂ ਬੈਠਾ ਠੀਕ ਵਾ, ਪਰ ਨਹੀਂ, ਆਪ ਖਿਆਲ ਰੱਖਿਆ ਕਰੋ, ਕਿਉਂਕਿ ਜਿਨ੍ਹਾਂ ਦੇ ਘਰ ਬਜ਼ੁਰਗ ਆ ਉਹਨਾਂ ਦੇ ਘਰ ਖੁਸ਼ੀਆਂ ਹੀ ਖੁਸ਼ੀਆਂ।
ਹੂੰ ਬਿਲਕੁਲ ਜੀ।
ਇਸ ਕਰਕੇ ਇੰਨੀਆਂ ਕੁ ਬੇਨਤੀਆਂ ਵਾ। ਤੇ ਅੱਜ ਤੇਈ ਤਰੀਕ ਆ, ਅੱਜ ਦੋ ਵੱਜ ਗਏ ਆ, ਅੱਜ ਹੀ ਵੀਡੀਓ ਆ ਜਾਣੀ ਆ।
ਅੱਜ ਹੀ ਵੀਡੀਓ ਆ ਜਾਣੀ ਹੈ, ਘੰਟੇ ਘੰਟੇ ਵੀਡੀਓ ਪੈ ਜਾਣੀ, ਅੱਧੇ ਪੌਣੇ ਘੰਟੇ ਤੱਕ ਪੈ ਜਾਣੀ ਜੀ।
ਅੱਧੇ ਪੌਣੇ ਘੰਟੇ 'ਚ, ਢਾਈ ਵਜੇ ਤਿੰਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਵੀਡੀਓ ਆ ਜਾਣੀ।
ਹਾਂ
ਅੱਜ ਮਾਲ ਆਇਆ ਵਾ ਸਾਫ ਸੁਥਰਾ, ਦੋ ਸੂਈਆਂ, ਦੋ ਸੂਣ ਵਾਲੀਆਂ ਵਾ, ਠੀਕ ਵਾ ਨਾ? ਜਿੱਦਾਂ ਦੀ ਤੁਸੀਂ ਮੰਗ ਕਰਦੇ ਸੀ ਉੱਦਾਂ ਦਾ ਮਾਲ ਵਾ। ਬਾਕੀ ਮਾਲ ਵੀਰ ਜੀ ਪੈਸਾ ਲੱਗ ਕੇ ਆ,
ਮਿਲਦਾ, ਬਿਲਕੁਲ ਜੀ।
ਕਿਉਂਕਿ ਜਦੋਂ ਅਗਲੇ ਦਿਨ ਸੱਤਵਾਂ ਅੱਠਵਾਂ ਮਹੀਨਾ ਲੱਗ ਜਾਂਦਾ, ਉਦੋਂ ਤੋਂ ਦੱਸਣ ਲੱਗ ਪੈਂਦਾ ਵਾ ਵੀ ਮੇਰੇ ਕੋਲ ਵਿਕਾਊ ਆ, ਉਦੋਂ ਤੋਂ ਗਾਹਕ ਜਾਣ ਲੱਗ ਪੈਂਦੇ ਆ।
ਹੂੰ ਬਿਲਕੁਲ ਜੀ।
ਤੇ ਇਸ ਕਰਕੇ ਅਗਲਾ ਵੀ ਪੂਰਾ ਤੇ ਨਿਚੋੜ ਹੀ ਸਾਨੂੰ ਮਿਲਦਾ, ਸੈਂਪੂ ਸੈਂਪੂ ਮਾਰਨਾ, ਹੋਰ ਕੁਛ ਨਹੀਂ ਗਾ, ਹਨਾ?
ਹਾਂ ਬਿਲਕੁਲ ਜੀ।
ਵੀ ਆਹ ਜਿਹੜਾ ਇਹਨਾਂ ਦਾ ਅਸੀਂ ਕਰ ਦਿੰਦੇ ਮਾੜਾ ਮਾੜਾ ਡੈਕੋਰੇਸ਼ਨ ਜੀ।
ਹਾਂਜੀ ਹਾਂ ਹਾਂਜੀ,
ਪਹਿਲੀ ਗੱਲ ਤਾਂ ਮੇਰਾ ਕੰਮ ਹੀ ਤੀਹਾਂ ਰੁਪਈਆਂ ਦਾ, ਅਜੇ ਤੱਕ ਮੈਂ ਸੱਠ ਲਾ ਕੇ ਨਹੀਂ ਕਿਸੇ ਡੰਗਰ ਤੇ ਵੇਖਿਆ।
ਬਿਲਕੁਲ। ਹਾਂ ਹਾਂਜੀ ਹਾਂਜੀ,
ਜਿਉਂ ਵਪਾਰ ਕਰਨ ਲੱਗਾ, ਪਿੱਛੋਂ ਕਿਸੇ ਦਾ ਪਿਆਜ ਜੋ ਮਰਜ਼ੀ ਆ ਜੇ, ਮੈਂ ਤੀਹ ਰੁਪਈਏ 'ਚ ਹੀ ਕੰਮ ਰੱਖਦਾ ਵੀ ਘਲਿਆਰੀ ਬਦਲਦਾ ਪਿਆ, ਹੋਰ ਕੁਛ ਨਹੀਂ ਹੁੰਦਾ।
ਬਿਲਕੁਲ। ਨਹੀਂ ਠੀਕ ਆ, ਬਸ ਠੀਕ ਆ, ਠੀਕ
ਜਿਹਨੂੰ ਚੰਗਾ ਲੱਗਦਾ ਇੱਦਾਂ ਵੀ ਲੈ ਜਾਣਾ, ਨਹੀਂ ਚੰਗਾ ਲੱਗਦਾ ਨਹੀਂ ਲੈ ਸਕਦਾ, ਠੀਕ ਹੈ ਨਾ?
ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਰ ਬੰਦਾ ਸਿਆਣਾ, ਹਰ ਬੰਦੇ ਨੂੰ ਪਰਖ ਵਾ। ਇਹ ਸੰਦੀਪ ਜੀ ਸੂਈ ਵੱਛੀ ਆ, ਇਹਨੂੰ ਕੋਈ ਹਫ਼ਤੇ ਦੀ ਲਾ ਲੇ, ਕੋਈ ਛੇਆਂ ਦਿਨਾਂ ਦੀ ਲਾ ਲੇ, ਕੋਈ ਦਸਾਂ ਦਿਨਾਂ ਦਾ ਬੱਚਾ ਮਗਰ ਵਾ।
ਬਾਜ ਹਾਂਜੀ ਹਾਂਜੀ,
ਅਸੀਂ ਇਹਨੂੰ ਦੋ ਦੰਦ ਚ ਲਿਆਉਂਦੇ ਆ, ਚੌਕ ਦੇ ਸੁੱਟੇ, ਜੀ ਕਰਦਾ ਦੋਂਦੀ ਲੈ ਆਵੇ, ਕੋਈ ਜੀ ਕਰਦਾ ਚੌਗੀ ਲਿਆਵੇ।
ਝੋਗੀ ਹੈ, ਬਸ ਠੀਕ ਆ।
ਜਦੋਂ ਅਸੀਂ ਚੌਕ ਪੂਰੇ ਨਹੀਂ ਨਾ ਕਰਦੀ, ਸੁੱਟਦੀ ਆ, ਅਸੀਂ ਦੋਂਦ ਚ ਹੀ ਲਿਆਉਂਦੇ ਆ ਵਪਾਰੀ, ਹਨਾ?
ਦੋ ਬਿਲਕੁਲ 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 ਜੀ।
ਇਹਦਾ ਘੱਟੋ ਘੱਟ ਮੀਟਰ ਦਾ ਲੇਵਾ ਅਗਲੇ ਪਾਸੇ ਆ। ਇਹ ਆਪਾਂ ਲਈ ਆ ਉੱਥੋਂ ਸੋਲਾਂ ਲੀਟਰ ਚਵਾ ਕੇ, ਗਰਮੀ ਬੜੀ ਆ, ਸਫ਼ਰ ਪਾ ਲਿਆ ਵਾ, ਹੁਣੇ ਆਈ ਆ।
ਹਾਂਜੀ ਬਿਲਕੁਲ।
ਆਪਾਂ ਤੇਰਾਂ ਤੋਂ ਚੌਦਾਂ ਲੀਟਰ ਦੀ ਗਰੰਟੀ ਦੇਵਾਂਗੇ, ਤੇਰਾਂ ਹੋ ਜੇ ਚੌਦਾਂ ਹੋ ਜੇ।
ਚਲੋ ਠੀਕ, ਚਲੋ ਬਸ ਜੀ,
ਤੇ ਸੋਨੇ ਵਰਗੀ ਕੋਈ ਰੱਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਧਰ ਆ ਕਰਾ ਥਣ ਵਿਖਾ ਦੇ, ਇਧਰ ਇਹ ਲਾ ਤੇ ਕੋਈ ਰੱਸੀ ਨਹੀਂ, ਕੋਈ ਥਣ ਨਹੀਂ, ਕੋਈ ਕੋਈ ਬੱਚਾ ਨਹੀਂ ਲਾਉਣ ਦੀ ਲੋੜ, ਭਾਵੇਂ ਇਦਾਂ ਹੀ ਆਈ ਆ।
ਆ ਜਾਓ, ਹਾਂ ਜੀ, ਠੀਕ ਆ।
ਵੀ ਮਤਲਬ ਇੰਨੀਆਂ ਕੁ ਠੰਡੀਆਂ ਵਾਂ ਵੀ ਕੋਈ ਗੱਲ ਨਹੀਂ ਕਰਨ ਵਾਲੀ। ਬਾਕੀ ਤੁਹਾਨੂੰ ਚਲੋ ਨਾਲ ਹੈਲਪ ਕਰਾਓ ਨਾ ਬੂਹੇ ਖੋਲ੍ਹਣ ਦੀ, ਕੋਈ ਦੋ ਬੰਦੇ ਇਸੇ ਕੰਮ ਨੂੰ ਆ, ਪਹਿਲਾਂ ਹੀ ਖੋਲ੍ਹ ਕੇ ਇੱਕ ਰੈਡੀ ਰੱਖਿਆ ਕਰੋ।
ਹਾਂ ਬਿਲਕੁਲ, ਆ ਜਾਓ ਜੀ, ਆ ਜਾਓ। ਹਾਂਜੀ,
ਆ ਇੱਕ ਵਾਰ ਨਾ ਸੰਦੀਪ ਮੂੰਹ ਵਿਖਾ ਦੇ।
ਮੂੰਹ ਦਿਖਾ ਆ, ਇਹ ਆ ਦੇ।
ਆ ਵੇਖੋ, ਬਸ ਓਏ ਕਰਮਾਂ ਵਾਲੀ।
ਬਸ ਠੀਕ ਆ, ਚਲੋ ਲੈ ਚਲੋ।
ਸੰਦੀਪ ਜੀ ਆ ਖਲੋ ਪਰਲੇ ਪਾਸੇ, ਇੱਕ ਮਾੜਾ ਇੱਧਰ ਆ ਜੀ।
ਆ ਆ ਗਏ ਜੀ, ਆ ਠੀਕ ਆ, ਚਲੋ ਤੋਰੋ ਜੀ।
ਕੋਈ ਇੱਕ ਪਰਸੈਂਟ ਵੀ ਉਧਰ ਉਧਰ ਜੇ ਸੌ ਤੋਂ ਤੇ ਸੌ ਹੀ ਲਊਗੀ।
ਲਓ ਜੀ, ਬਲ ਬਿਲਕੁਲ। ਲਓ ਜੀ, ਪਿਓਰ ਜਰਸੀ ਤੇ ਵੇਖੋ ਥਾਂ ਲੇਵਾ ਐਂਡ ਪੀਸ।
ਤੇ ਕਰਾਂ ਵੱਛੀ ਥੱਲਿਓਂ ਵੇਖਿਓ, ਪਿਓਰ ਜਰਸੀ ਤੇ ਇੱਕ ਵਾਰ ਫੁੱਟਬਾਲ ਵਰਗਾ ਕੱਟ ਵਾਲਾ ਲੇਵਾ ਤੇ ਲੱਤਾਂ ਲੈ ਕੇ ਤੁਰਿਆ ਨਹੀਂ ਜਾਂਦਾ ਵੱਛੀ ਕੋ।
ਬਿਲਕੁਲ ਜੀ, ਬਸ ਠੀਕ ਆ।
ਤੇਰਾਂ ਤੋਂ ਚੌਦਾਂ ਕਿਲੋ ਦੀ ਦੁੱਧ ਦੀ ਗਰੰਟੀ ਹੋਊਗੀ। ਜਿਆਦੀ ਸੰਦੀਪ ਮਤਲਬ ਸਿਰਾ ਵਾ ਵੀ ਕੋਈ ਕਿਸੇ ਗੱਲੋਂ ਵੀ ਹੱਥ ਨਹੀਂ ਧਰਨ ਦਿੰਦੀ, ਵੇਖ ਕਿੱਧਰ ਨੂੰ ਲੇਵਾ ਲਾਈ ਫਿਰਦੀ ਹੈਗੀ ਆ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ
ਸੰਦੀਪ ਜੀ ਸੱਠ ਹਜ਼ਾਰ ਚੋਂ ਪੰਜ ਸੌ ਰੁਪਈਆ ਛੋਟ ਕਰਾਂਗੇ।
ਹਾਂਜੀ, ਬਸ ਠੀਕ ਆ।
ਉਨਾਹਠ ਵਾਲਾ ਮੇਰਾ ਵੀਰ ਫੋਨ ਨਾ ਕਰੇ ਕਿਉਂਕਿ ਪੈਸੇ ਲੱਗ ਕੇ ਆ।
ਬਿਲਕੁਲ ਬਿਲਕੁਲ। ਆਹ ਜੀ।
ਇਹ ਵੀ ਵੱਛੀ ਪਲੂਣ ਆ, ਇਹ ਰਾਤੀ ਸੂਈ ਸੀ, ਅੱਗਿਓਂ ਵਿਖਾ ਦਿਓ ਥਾਂ ਤੋਂ।
ਹਾਂਜੀ। ਹੂੰ, ਲੈ ਵਿਖਾ ਵੀ ਸ਼ੰਭੂ।
ਫੁੱਲ ਠੰਡੀ ਆ, ਕਿਸੇ ਵੀ ਗਾਂ ਨੂੰ ਰੱਸੀ ਨਹੀਂ ਪਾਉਣੀ ਪਊਗੀ।
ਹਾਂਜੀ। ਹੂੰ,
ਇਹ ਇਹ ਇੱਧਰ ਵੇਖ, ਜੇ ਕਿਸੇ ਗਾਂ ਨੂੰ ਰੱਸੀ ਪਾਉਣੀ ਪਵੇ ਫੇਰ ਆਖਿਓ।
ਨਹੀਂ ਠੀਕ ਆ, ਬਸ ਜੀ ਬਸ।
ਆ ਵੇਖ ਲਓ,
ਵੱਛੀ ਮਗਰ ਆ ਨਾ ਜੀ।
ਵੱਛੀ ਮਗਰ ਰਾਤੀ ਸੂਈ ਆ, ਇਹਦਾ ਕੋਈ ਦੁੱਧ ਨਹੀਂ, ਬੌਲੇ ਤੇ ਆ।
ਹਾਂਜੀ। ਹਾਂ, ਬੋਲੇ ਆ।
ਇਹ ਦਸ ਤੋਂ ਚੱਲ ਪਏ, ਅੱਠ ਚੋਂ ਚੱਲ ਜੇ, ਬਾਰਾਂ ਤੋਂ ਚੱਲ ਜੇ, ਬੌਲਾ ਹੀ ਖਾਣਾ, ਫੋਨ ਨਹੀਂ ਕਰਨਾ ਵੀ ਇੰਨੇ ਲੀਟਰ ਦੱਸਿਆ ਇਹਦਾ।
ਬਸ ਬਿਲਕੁਲ, ਤੋਰੋ ਜੀ। ਲਓ ਜੀ, ਆ ਬੱਚਾ ਵੇਖੋ ਕਿੱਡਾ ਸੋਹਣਾ ਆ।
ਆ ਵੇਖ ਲਓ ਤੇ ਸਿਰਾ ਬੱਚਾ ਮਗਰ ਵੱਛੀ, ਇਹ ਬੱਚਾ ਵੇਖ ਕਿੰਨਾ ਸੋਹਣਾ ਜੀ।
ਹੂੰ, ਤੋਰੋ ਇਹ ਵੀ। ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ।
ਇਹਦਾ ਵੀ ਇੱਕ ਵਾਰ ਮੂੰਹ ਮਾ ਵਿਖਾ ਦਿਓ, ਇਹ ਨਹੀਂਗਾ ਵੀ ਇਹਦੇ 'ਚ ਫਰਕ ਵਾ ਕੋਈ।
ਆਹ ਦੇਖੋ,
ਚੱਲ ਕਰਮਾਂ ਵਾਲੀਏ, ਇੱਥੇ ਕਿ ਤੋਰ ਦਿਆ ਕਰ, ਧੁੱਪ ਜੀ ਆ।
ਠੀਕ ਆ। ਇਹ ਇੱਥੇ ਤੋਰ ਅੰਦਰ।
ਵੀ ਸੋਹਣੀ ਵੱਛੀ ਜਿੰਨੀ ਹੈਗੀ ਆ ਨਾ, ਸੋਨੇ ਵਰਗੀ ਆ।
ਬਿਲਕੁਲ। ਆ ਜਾਓ ਜੀ। ਇਹਦੀ ਭਾਜੀ ਫਿਰ ਕੀਮਤ?
ਇਹ ਕੀਮਤ ਸੰਤਾਲੀ ਹਜ਼ਾਰ ਰੁਪਈਆ, ਪੰਜ ਸੌ ਛੋੜ ਸਾਢੇ ਛਿਆਲੀ ਹਜ਼ਾਰ ਦੀ।
ਠੀਕ ਆ,
ਛਿਆਲੀ ਵਾਲਾ ਮੇਰਾ ਵੀਰ ਫੋਨ ਨਾ ਕਰੇ, ਕਿਉਂਕਿ ਦੱਸਣਾ ਚੰਗਾ ਹੁੰਦਾ, ਅਗਲੇ ਦਾ ਵੀ ਟਾਈਮ ਬਚਾਉਂਦਾ, ਸਾਡਾ ਵੀ ਜਾਂਦਾ ਹੈਗਾ।
ਚਲੋ ਠੀਕ, ਬਿਲਕੁਲ ਬਿਲਕੁਲ, ਨਾ ਨਾ ਲੋ ਲੋ ਬਿਲਕੁਲ ਜੀ।
ਇੱਧਰ ਵੇਖ ਅੱਗੇ ਵੇਖ ਥਾਣ ਵੇਖ, ਬਸ ਸੂਪੂ ਅੱਜ ਸੂਪੇ ਸਵੇਰੇ ਸੂਪੇ, ਉਹਦਾ ਸੋਨੇ ਵਰਗੀ ਆ ਸਾਰੀ।
ਆ ਜਾਓ। ਇਹ ਵੀ ਸੂਈ। ਹੂੰ, ਬਸ ਸੂਈ ਪੈਣੀ ਆ।
ਵੀ ਕੋਈ ਇਹ ਨਹੀਂ ਗੱਲ ਵੀ ਮਤਲਬ ਉਦਾਂ ਦੀ ਆ।
ਬਿਲਕੁਲ ਜੀ। ਹੂੰ, ਇਹ ਵੀ ਤੋਰੋ।
ਤੋਰਿਓ ਜੀ।
ਲਓ ਜੀ, ਇਹ ਵੀ ਚੈੱਕ ਕਰੋ।
ਇਹ ਹੁਣ ਪੂਛ ਪਾਛ ਚੱਕੀ ਫਿਰਦੀ ਆ, ਅੱਜ ਸੂਪੇ ਸਵੇਰੇ ਸੂਪੇ।
ਹੂੰ,
ਇੱਧਰ ਹੀ ਚੋਂ ਤੇ ਇੱਧਰ ਤੋਰ, ਇੱਧਰ ਆ ਜਾ, ਇੱਧਰ ਖਾ ਦੇ।
ਆ ਆ ਦੇਖੋ,
ਇੱਧਰ ਨਾ ਗਰਮੀ ਬੜੀ ਬਾਹਰ, ਇੱਧਰ ਵੇਖ
ਆ ਚੈੱਕ ਕਰੋ। ਠੀਕ ਆ। ਆ ਵਿਖਾ ਦੇ ਸ਼ੰਭੂ ਚੰਗੀ ਤਰ੍ਹਾਂ ਕਰਾਂ।
ਵੇਖ ਇੱਕ ਨਾ ਕੀ ਗੁੱਲ ਲੱਗਾ ਥੱਲੇ, ਜਿਆਦੀ ਚੰਗੀ ਆ,
ਨਹੀਂ ਠੀਕ ਹੈ ਬਾਈ ਜੀ, ਫਿਰ ਐਂਡੀ ਹੈ ਜੀ।
ਐਂਡ ਹੋਇਆ ਪਿਆ ਵਾ। ਥਾਣ ਥੂਣ ਬੜਾ ਸਪੈਸ਼ਲ ਲੱਗਾ, ਸੂ ਪੈਣਾ ਆਹ ਸਵੇਰੇ
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀਮਤ?
ਆ ਜੋੜਾ ਹੀ ਆ। ਜੀ ਕਰਦਾ ਬਤਾਲੀ ਦੀ ਆਹ ਲੱਲੇ ਤੇ ਜੀ ਕਰਦਾ ਬਤਾਲੀ ਦੀ ਆਹ ਲੱਲੇ। ਇਹਨੇ ਹਫਤਾ ਲਿਆ ਜੇ, ਦਸ ਦਿਨ ਲਿਆ ਜੇ, ਸਤਾਈ ਤਰੀਕ ਨੂੰ ਦਿਨ ਪੂਤੇ ਉੱਤੇ ਦੋ ਲਵੇ ਚਾਰ ਲਵੇ, ਉਹ ਪਰਮਾਤਮਾ ਜਾਣਦਾ।
ਹੂੰ, ਚਲੋ ਬਸ ਠੀਕ ਆ।
ਇਹ ਵੀ ਬਤਾਲੀ ਦੀ, ਇਹ ਵੀ ਬਤਾਲੀ ਦੀ, ਜਿਹਦਾ ਜੀ ਕਰੇ ਉਹੀ ਬਤਾਲੀ ਦੀ ਫੜ ਲੇ।
ਹਾਂਜੀ। ਹਾਂ ਹਾਂਜੀ।
ਇਹ ਵੀ ਗਾਂ ਜਿਹੜੀ ਆ ਨਾ, ਮਾਸਾ ਕੁ ਉੱਨੀ ਇੱਕੀ ਸਾਂਭੀ ਨਹੀਂ ਗਈ, ਭਾਵੇਂ ਸੱਠ ਤੋਂ ਪੈਂਹਠ ਹਜ਼ਾਰ ਦੀ ਵੱਛੀ ਵੇਚ ਦਿੰਦੇ।
ਹਾਂ, ਆ ਬਸ ਜੀ ਬਸ ਬਸ।
ਤੇ ਜਿੰਨੀ ਵੱਛੀ ਆ ਨਾ ਅੱਗਿਓਂ ਵਿਖਾ ਦੇ, ਬੜੀਆਂ ਢਿੱਲਾਂ ਢੁੱਲਾਂ, ਹਫਤਾ ਆਰਾਮ ਨਾਲ ਖੜਦੀ ਆ।
ਹਾਂ ਜੀ,
ਤੋਰ ਦਿਓ, ਮੂੰਹ ਮਾ ਵਿਖਾ ਦਿਓ ਚੰਗੀ ਤਰ੍ਹਾਂ।
ਠੀਕ ਆ।
ਵੱਡੀ ਵੱਛੀ ਆ ਇਹ, ਸਿਰਫ ਜਿਹੜੀ ਹਫਤਾ ਖੜਦੀ ਆ ਨਾ, ਉਸੇ ਕਰਕੇ ਆਹ ਰੇਟ ਵਾ, ਨਹੀਂ ਤੇ ਇਹ ਰੇਟ ਨਹੀਂ ਗੀ।
ਵੱਡੀ ਹੈ ਜੀ। ਚਲੋ ਲਓ ਜੀ, ਇਹ ਵੀ ਦੇਖੋ ਕਰੋ,
ਪਿਓਰ ਦੂਜਾ ਸੂਆ ਆਊਗੀ, ਵਿਖਾ ਦੇ।
ਥੋੜੀ ਸੰਭਾਲ ਘੱਟ ਕੀਤੀ ਨਾ ਭਾਜੀ।
ਪੂਰੀ ਮਾਸਾ ਕੁ ਸਾਂਭੀ ਹੁੰਦੀ ਨਾ ਤੇ ਹੈ ਬਿਆਲੀ ਬਿਆਲੀ ਆ, ਕੌਣ ਦਿੰਦਾ ਬਿਆਲੀ?
ਹਾਂ, ਬਿਆਲੀ ਬਿਆਲੀ ਹਜ਼ਾਰ ਦੇ ਦੀ, ਬਿਆਲੀ ਬਿਆਲੀ ਦੀ। ਬਿਲਕੁਲ।
ਜਿੱਡੀ ਵੱਡੀ ਉੱਚੀ ਲੰਬੀ ਲੰਬਾਈ ਕਿੰਨੀ ਆ, ਸਿਰਫ ਮਾਸਾ ਕਿਸੇ ਨੇ ਸਾਂਭੀ ਘੱਟ ਵਾ। ਸੂਆ ਵੀ ਪਿਓਰ ਦੂਜਾ ਜੇ।
ਬਸ ਠੀਕ ਆ ਜੀ।
ਇਹ ਦੋਵੇਂ ਹੀ ਬਿਆਲੀ ਬਿਆਲੀ ਦੀਆਂ ਵਾ, ਉਹ ਇੱਕ ਸੱਠ ਦੀ ਆ। ਤੇ ਆਹ ਤੁਹਾਨੂੰ ਦੱਸਿਆ ਹੈਗਾ ਜਿਹੜੀਆਂ ਵੱਛੀਆਂ ਦੋਵੇਂ ਜਿਹੜੀਆਂ ਨਾ ਬਾਹਲੇ ਕੰਮ ਦੀ ਵੱਛੀ ਆ, ਇਹਦਾ ਤਾਂ ਮਗਰ ਬੱਚਾ ਹੀ ਬੜਾ ਸ਼ਾਨਦਾਰ ਦਿੱਤਾ ਨਾ।
ਆ ਆ ਦੇਖੋ, ਆ ਦੇਖੋ ਜੀ।
ਹੁਣ ਸੰਦੀਪ ਜੀ ਜਿੰਨਾ ਕੁ ਭਾਅ ਆ ਨਾ ਉਹ ਹਿਸਾਬ ਨਾਲ ਚੰਗੇ ਆ ਹਨਾ, ਬਾਕੀ ਲਾਉਣਾ ਪੈਂਦਾ ਮੁੱਲ ਹਨਾ।
ਹਾਂਜੀ, ਹੂੰ, ਬਿਲਕੁਲ ਲਾਣਾ ਲਾਣਾ ਪੈਂਦਾ ਜੀ।
ਤੇ ਇੰਨੀਆਂ ਕੁ ਬੇਨਤੀਆਂ ਵਾ ਵੀ ਮੇਰਾ ਵੀਰ ਰੱਸੀ ਕਿਸੇ ਨੂੰ ਨਹੀਂ ਪਾਉਣੀ। ਇਹਨਾਂ ਵਹਿੜਾਂ ਜਿਹੜੀਆਂ ਸੂਈਆਂ ਹੈਗੀਆਂ ਵਾ, ਉਹ ਕੋ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਹੋਊਗਾ। ਇਹ ਸੂਈ ਰਾਤ ਦੀ ਆ, ਇਹ ਪਤਾ ਨਹੀਂ ਅੱਠ ਤੋਂ ਚਾਲੂ ਹੋਵੇ, ਸੱਤ ਤੋਂ ਹੋਵੇ, ਬਾਰਾਂ ਤੋਂ ਹੋਵੇ, ਜਿੰਨੇ ਤੋਂ ਵੀ ਹੋਵੇ, ਇਹ ਤੁਹਾਡੇ ਘਰ ਚੱਲ ਜਾਣੀ, ਸੀਲ ਠੰਡੀ ਦੀ ਗਰੰਟੀ ਹੋਊਗੀ।
ਬਸ ਠੀਕ, ਬਸ ਠੀਕ ਆ।
ਇੰਨੀਆਂ ਕੀ ਮਾਲ ਵਾ। ਤੇ ਬਾਕੀ ਸੰਦੀਪ ਜੀ ਗਰਮੀ ਬੜੀ ਆ, ਤੇ ਬੇਨਤੀ ਸੰਗਤ ਨੂੰ ਇਹੀ ਆ, ਸੋਹਣੇ ਕਮੈਂਟ ਕਰਿਆ ਕਰੋ।
ਹੂੰ,
ਮਾਲਕ ਸਾਡੇ ਘਰਾਂ ਦਾ ਨਹੀਂ ਗਾ, ਮੁੱਲ ਦਾ ਲੈ ਕੇ ਆਉਣਾ, ਮੁੱਲ ਦਾ ਹੀ ਮਾਲ ਹੁੰਦਾ ਵਾ ਤੇ ਮਾਲ ਮੁੱਲ ਲਾ ਕੇ ਲਿਆਉਣਾ ਪੈਂਦਾ ਵਾ।
ਬਿਲਕੁਲ, ਮੁੱਲ ਦਾ, ਮੁੱਲ ਦਾ।
ਤੇ ਇਸ ਕਰਕੇ ਮੇਰੇ ਗਰਮੀ ਬੜੀ ਆ, ਰੂਬਰੂ ਤੁਹਾਡੇ ਹੁੰਦੇ ਰਹੀਦਾ ਵਾ, ਦੂਜੇ ਚੌਥੇ ਦਿਨ ਮਾਲ ਇਕੱਠਾ ਕਰਨਾ ਵੀ ਔਖਾ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਵੀ ਕਿੱਡੀ ਦੂਰੋਂ ਮਿਹਨਤ ਕਰਕੇ ਆਉਂਦੇ ਆ, ਤੇ ਇਸ ਕਰਕੇ ਸਾਰਿਆਂ ਨੂੰ ਸੋਹਣੇ ਕਮੈਂਟ ਕਰਿਆ ਕਰੋ।
ਬਸ ਬਸ ਜੀ,
ਜੇ ਕੋਈ ਗਰਮ ਲੱਗਦਾ ਮਾਲ ਤੇ ਨਾ ਲਿਆ ਕਰੋ, ਅਗਲੀ ਵੀਡੀਓ ਉਹ ਤੋਂ ਅਗਲੀ, ਨਹੀਂ ਤੇ ਸਾਡੀਆਂ ਦੁਕਾਨਾਂ ਮੈਂ ਪਿਛਲੀ ਵੀਡੀਓ 'ਚ ਦੱਸਿਆ ਵੀ ਬਹੁਤ ਆ, ਦੂਜੀ ਦੂਜੀ ਦੁਕਾਨ ਤੋਂ ਵੀ ਚੈੱਕ ਕਰ ਲੈਣਾ ਚਾਹੀਦਾ ਹਨਾ।
ਬਸ ਜੀ, ਬਸ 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 ਜੀ, ਬਿਲਕੁਲ ਬਿਲਕੁਲ।
ਜਿੱਥੋਂ ਦੋ ਰੁਪਈਏ ਬਚ ਜਾਣ ਬਚਾ ਲੈਣੇ ਚਾਹੀਦੇ ਆ।
ਬਸ ਜੀ, ਬਸ, ਬਿਲਕੁਲ
ਤੇ ਬਾਕੀ ਤੁਹਾਡੇ ਨਾਂ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਕਸਬਾ ਘੁਮਾਣ ਵਾ, ਮਹਿਤਾ ਹੈਗਾ ਵਾ, ਸ੍ਰੀ ਹਰਗੋਬਿੰਦਪੁਰ ਆ, ਬਿਆਸ ਆ। ਫਿਰ ਵੀ ਨਾ ਪਤਾ ਲੱਗੇ ਤਾਂ ਫੋਨ ਤੁਹਾਡੇ ਵੀਰ ਦਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ। ਐਨ ਆਰ I ਵੀਰ ਮੇਰੇ ਵੀਰ ਚੌਵੀ ਘੰਟੇ ਫੋਨ ਕਰ ਸਕਦੇ ਆ, ਤੇ ਜਿਹੜੇ ਆਪਣੇ ਲੋਕਲ ਵਾਲੇ ਆ ਇਹ ਰਾਤ ਨੂੰ ਦਸ ਗਿਆਰਾਂ ਵਜੇ ਮਾਫ ਕਰ ਦਿਆ ਕਰਨ, ਠੀਕ ਵਾ ਨਾ।
ਬਿਲਕੁਲ ਜੀ।
ਕੋਈ ਨੂੰ ਐਮਰਜੈਂਸੀ ਤੇ ਜਦੋਂ ਮਰਜ਼ੀ ਕਰੋ, ਉਹਦਾ ਦਸ ਤੋਂ ਗਿਆਰਾਂ ਵਜੇ ਤੱਕ ਜਦੋਂ ਐਨ ਵਾਰੀ ਆ ਜਿਹੜੇ ਯਾਰ ਮੇਰਾ ਵੀ ਰਾਤ ਨੂੰ ਕੰਮਾਂ ਤੇ ਜਾਂਦੇ ਆ, ਉਹ ਜੋਬ ਤੇ ਜਾਂਦੇ, ਜਦੋਂ ਮਰਜ਼ੀ ਕਰ ਸਕਦੇ ਆ।
ਬਸ ਜੀ, ਕੋਈ ਕੋਈ ਚੱਕਰ, ਬਿਲਕੁਲ।
ਕਿਸੇ 'ਚ ਵੀ ਥਾਂ 'ਚ ਕਿਸੇ ਚੀਜ਼ 'ਚ ਕਮੀ ਨਹੀਂ ਹੈਗੀ। ਤੇ ਬਸ ਇੰਨੀਆਂ ਕੁ ਬੇਨਤੀਆਂ ਵਾ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।